ਦੇਸ਼ ਦੇ ਵਿੱਚ ਇੰਨੀ ਦਿਨੀ ਇੱਕ ਮੁੱਦਾ ਬੜਾ ਛਾਇਆ ਹੋਇਆ ਹੈ ਤੇ ਉਸ ਮੁੱਦੇ ਤੇ ਭਖਵੀਂ ਬਹਿਸ ਵੀ ਚੱਲ ਰਹੀ ਹੈ। ਐਲਓਪੀ ਜਿਹੜੇ ਸਾਡੇ ਵਿਰੋਧੀ ਧਿਰ ਦੇ ਨੇਤਾ ਹੈਗੇ ਆ, ਉਹਨਾਂ ਨੇ ਦੋ ਪ੍ਰੈਸ ਕਾਨਫਰੰਸਾਂ ਕਰਕੇ ਇਲੈਕਸ਼ਨ ਕਮਿਸ਼ਨ ਤੇ ਬਹੁਤ ਵੱਡੇ ਸਵਾਲ ਖੜੇ ਕੀਤੇ ਹੈ ਕਿ ਕਿਸ ਤਰ੍ਹਾਂ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਾਲੀ ਵੋਟਾਂ ਬਣਾਈਆਂ ਜਾ ਰਹੀਆਂ, ਭੁਗਤਾਈਆਂ ਜਾ ਰਹੀਆਂ। ਤੇ ਦੂਸਰੀ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਇਹ ਵੀ ਦੱਸ ਦਿੱਤਾ ਕਿ ਕਿਸ ਤਰ੍ਹਾਂ ਜਾਲੀ ਤਰੀਕੇ ਦੇ ਨਾਲ ਲੌਗਇਨ ਕਰਕੇ ਉਹਨਾਂ ਵੋਟਾਂ ਨੂੰ ਲੁਕੋਇਆ ਜਾਂਦਾ ਹੈ। ਸੋ ਇਸ ਵਿਸ਼ੇ ਤੇ ਗੱਲਬਾਤ ਕਰਨ ਵਾਸਤੇ ਅੱਜ ਸਾਡੇ ਨਾਲ ਜੁੜੇ ਨੇ ਸ਼੍ਰੀ ਅਜੇ ਗੋਰਾ ਸੂਦ ਜੀ, ਜੋ ਕਿ ਸੋਸ਼ਲਿਸਟ ਆਗੂ ਨੇ, ਸਮਾਜ ਸੇਵੀ ਨੇ ਔਰ ਸਿਵਲ ਸੁਸਾਇਟੀ ਮੋਗਾ ਦੇ ਕਨਵੀਨਰ ਵੀ ਨੇ। ਸੋ ਉਹਨਾਂ ਦੇ ਨਾਲ ਅਸੀਂ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਹਾਂਜੀ ਸੂਦ ਸਾਹਿਬ, ਨਮਸਕਾਰ ਜੀ, ਸਵਾਗਤ ਹੈ ਜੀ ਤੁਹਾਡਾ।
ਲੂੰਬਾ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਤੁਸੀਂ ਮੈਨੂੰ ਬੜੇ ਪ੍ਰਚਲਿਤ ਜਿਹੜੇ ਤਾਜ਼ਾ ਗਰਮ ਮੁੱਦੇ ਹੁੰਦੇ ਆ, ਉਹ ਤੁਸੀਂ ਮੈਨੂੰ ਕਦੇ ਨਾ ਕਿਤੇ ਬੁਲਾ ਲੈਂਦੇ ਆ ਟਾਈਮ। ਮੈਂ ਤੁਹਾਡੇ ਸਰੋਤਿਆਂ ਦਾ ਔਰ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ।
ਜੋ ਅੱਜ ਕੱਲ੍ਹ ਦੇਸ਼ ਦੇ ਵਿੱਚ ਮਾਹੌਲ ਚੱਲ ਰਿਹਾ ਹੈ, ਵੋਟਾਂ ਦੇ ਉੱਤੇ, ਲੋਕਤੰਤਰ ਦੇ ਉੱਤੇ ਇੱਕ ਬੜਾ ਵੱਡਾ ਸਵਾਲ ਖੜਾ ਹੋ ਗਿਆ ਹੈ। ਵੋਟ ਤੰਤਰ ਹੈ, ਸਾਡੇ ਦੇਸ਼ ਦੇ ਇਲੈਕਸ਼ਨ ਕਮਿਸ਼ਨ ਤੇ ਵੀ ਸਵਾਲ ਖੜਾ ਹੋ ਗਿਆ ਹੈ ਔਰ ਜਿਹੜੀ ਮੌਜੂਦਾ ਸੱਤਾ ਧਿਰ ਹੈ ਉਹਦੇ ਤੇ ਵੀ ਇੱਕ ਵੱਡਾ ਸਵਾਲ ਖੜਾ ਹੋ ਗਿਆ ਹੈ। ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਲੂੰਬਾ ਜੀ, ਮੈਂ ਤੁਹਾਨੂੰ ਥੋੜਾ ਜਿਹਾ ਪਿਛੋਕੜ ਚ ਆਉਣਾ ਚਾਹੁੰਦਾ। ਕਿਉਂਕਿ ਅੱਜ ਅਗਰ ਜੋ ਵੀ ਕੁਝ ਹੋਣਾ ਹੈ, ਜਿਸ ਏਜ ਫੈਕਟਰ 'ਚ ਅਸੀਂ ਲੋਕ ਜਾ ਰਹੇ ਹਾਂ, ਅਸੀਂ ਲੋਕ ਇਹੀ ਕਹਿ ਸਕਦੇ ਹਾਂ ਵੀ ਕਨਸਟੀਟਿਊਸ਼ਨ ਨੂੰ ਬਚਾਇਆ ਜਾਵੇ। ਲੇਕਿਨ ਇਹਦੇ ਲਈ ਲੜਾਈ ਜਿਹੜੀ ਹੈ ਉਹ ਸਟੂਡੈਂਟਸ ਨੇ, ਯੂਥ ਨੇ ਔਰ ਨੌਜਵਾਨ ਪੀੜ੍ਹੀ ਨੇ ਲੜਨੀ ਹੈ। ਅਗਰ ਡੈਮੋਕ੍ਰੈਟਿਕ ਪ੍ਰੋਸੈਸ ਨੂੰ ਕੋਈ ਬਚਾਉਣ ਲਈ ਆਇਆ ਤਾਂ ਉਹ ਯੂਥ ਹੀ ਆਇਆ।
ਯੂਥ ਹੀ ਹੈ ਹਮੇਸ਼ਾ।
ਬਿਨਾਂ ਯੂਥ ਤੋਂ ਇਹ ਕੰਮ ਹੋ ਨਹੀਂ ਸਕਣਾ।
ਨਹੀਂ ਹੋ ਸਕਦਾ, ਸਹੀ ਗੱਲ।
ਇਹ ਕੋਈ ਪਾਰਟੀ, ਕੋਈ ਪੋਲੀਟੀਕਲ ਪਾਰਟੀ ਨਹੀਂ ਕਰ ਸਕੂਗੀ, ਕਿਉਂਕਿ ਇਹ ਸਾਰੀਆਂ ਪੋਲੀਟੀਕਲ ਪਾਰਟੀਆਂ ਹਰ ਹਮਾਮ 'ਚ ਨੰਗੀਆਂ।
ਠੀਕ ਹੈ ਜੀ।
ਇਹ ਵੋਟ ਚੋਰੀ 'ਚ ਨੰਗੀਆਂ। ਮੈਂ ਤੁਹਾਨੂੰ ਉਹਦੀਆਂ ਮਿਸਾਲਾਂ ਦੱਸ ਸਕਦਾ। ਇਕੱਲੇ ਇਹ ਨਹੀਂ ਕਿ ਵੀ ਇਹ ਨੰਗੇ ਆ ਜਾਂ ਉਹ ਨੰਗੇ ਆ, ਸਾਰੇ ਹੀ ਨੰਗੇ ਆ।
ਠੀਕ ਹੈ।
ਇਹ ਕਿਉਂਕਿ ਚੋਣ ਪ੍ਰਕਿਰਿਆ ਇੰਨੀ ਮਹਿੰਗੀ ਹੋ ਗਈ ਹੈ, ਆਮ ਆਦਮੀ ਜਿਹੜਾ ਉਹ ਕੋਈ ਇਲੈਕਸ਼ਨ ਨਹੀਂ ਲੜ ਸਕਦਾ।
ਠੀਕ ਹੈ ਜੀ।
ਜਿਹੜਾ ਸਮਝਦਾਰ ਸੁਲਝਿਆ ਹੋਇਆ ਬੰਦਾ ਹੋਵੇ, ਉਹ ਇੰਨੀ ਕੁ ਚੋਣ ਪ੍ਰਕਿਰਿਆ ਮਹਿੰਗੀ ਹੈ ਜਿਹੜੀ ਅੱਜ ਦੀ ਨਹੀਂ, ਬੜੀ ਪੁਰਾਣੀ ਹੈ। ਉਹਦੀ ਮੈਂ ਤੁਹਾਨੂੰ ਇੱਕ ਮਿਸਾਲ ਦੇਣ ਲੱਗਾ। 1973 ਵਿੱਚ ਜਦੋਂ ਗੁਜਰਾਤ ਵਿੱਚ ਸਟੂਡੈਂਟ ਐਜੀਟੇਸ਼ਨ ਹੋਈ ਤਾਂ ਗੁਜਰਾਤ ਦੇ ਸਟੂਡੈਂਟਸ ਨੇ ਇੱਕ ਇਲੈਕਸ਼ਨ ਸਿਸਟਮ ਤੇ ਤੇ ਭ੍ਰਸ਼ਟਾਚਾਰ ਤੇ ਇੱਕ ਮੂਵਮੈਂਟ ਚਲਾਈ, ਜਿਹਦੇ 'ਚ ਉਹਨਾਂ ਨੇ ਜੈ ਪ੍ਰਕਾਸ਼ ਜੀ ਨੂੰ ਬੁਲਾਇਆ। ਜੈ ਪ੍ਰਕਾਸ਼ ਜੀ ਨੇ, ਜੈ ਪ੍ਰਕਾਸ਼ ਨਾਰਾਇਣ ਇੱਕ ਬਹੁਤ ਵੱਡੇ ਲੀਡਰ ਹੋਏ।
ਬਿਲਕੁਲ ਬਿਲਕੁਲ।
ਉਹ ਚਲਾਉਣ ਤੋਂ ਬਾਅਦ ਉਹਨਾਂ ਨੇ ਇੱਕ ਪਰਚਾ ਜਾਰੀ ਕੀਤਾ, ਉਹਦਾ ਨਾਮ ਸੀ ਯੂਥ ਫਾਰ ਡੈਮੋਕ੍ਰੇਸੀ।
ਠੀਕ ਹੈ ਜੀ।
ਯੂਥ ਫਾਰ ਡੈਮੋਕ੍ਰੇਸੀ ਜਦੋਂ ਪਰਚਾ ਜਾਰੀ ਹੁੰਦਾ ਹੈ ਤਾਂ ਉਹਨਾਂ ਨੇ ਯੂਥ ਨੂੰ ਮਿਲਾਇਆ, ਜਦੋਂ ਮਿਲੇ ਉਹ ਉੱਥੇ ਦੇ ਸਟੂਡੈਂਟਸ ਲੀਡਰ ਨੂੰ ਕਿ ਤੁਹਾਡਾ ਵਿਜ਼ਨ ਕੀ ਹੈ, ਤੁਹਾਡਾ ਏਜੰਡਾ ਕੀ ਹੈ?
ਠੀਕ ਹੈ।
ਔਰ ਉਸ ਵੇਲੇ ਦੀ ਮੌਜੂਦਾ ਸਰਕਾਰ ਡਿੱਗੀ।
ਠੀਕ ਹੈ।
ਉਸ ਵੇਲੇ ਗੁਜਰਾਤ ਦਾ ਚੀਫ ਮਿਨਿਸਟਰ ਸੀ ਚਿਮਨ ਭਾਈ ਪਟੇਲ।
ਠੀਕ ਹੈ ਜੀ।
ਉੱਥੇ ਦੁਬਾਰਾ ਉਸ ਵੇਲੇ ਜੇ ਮੈਂ ਕਹਾਂ ਤਾਂ ਇੰਦਰਾ ਗਾਂਧੀ ਵੀ ਤਾਨਾਸ਼ਾਹ ਸੀ। ਉਸ ਵੇਲੇ ਕਾਂਗਰਸ ਦੀ ਗਵਰਨਮੈਂਟ ਸੀ ਮੁਲਕ 'ਚ।
ਠੀਕ ਹੈ ਜੀ।
ਤਾਨਾਸ਼ਾਹ ਸੀ। ਉਦੋਂ ਬਾਅਦ ਉਹ ਮੂਵਮੈਂਟ ਚਲਦੀ ਚਲਦੀ ਬਿਹਾਰ 'ਚ ਗਈ। ਬਿਹਾਰ ਦੇ ਵਿੱਚ ਵੀ ਆਈ ਔਰ ਉਹਨਾਂ ਨੇ ਸਟੂਡੈਂਟਸ ਕੋਲੋਂ ਇੱਕ ਵਾਅਦਾ ਕੀਤਾ ਕਿ ਹਿੰਸਾ ਨਹੀਂ ਹੋਣ ਦੇਣੀ, ਅਗਰ ਅਹਿੰਸਾ ਨਾਲ ਤੁਸੀਂ ਲੜਾਈ ਲੜਨੀ ਹੈ ਤਾਂ ਮੈਂ ਤੁਹਾਡੀ ਸਾਥ ਦਊਂਗਾ।
ਠੀਕ ਹੈ।
ਔਰ ਮੁਲਕ ਦੇ ਵਿੱਚ ਤਬਦੀਲੀ ਆਈ। ਅੱਜ ਵੀ ਉਹੀ ਸਟੇਜ ਬਣੀ ਹੋਈ ਹੈ। ਜਿਹੜੀਆਂ ਚੋਣਾਂ ਹੈ, ਉਹ ਪ੍ਰੋਪਰ ਹੋ ਹੀ ਨਹੀਂ ਰਹੀਆਂ। ਕਿਉਂਕਿ ਮੈਨੂੰ ਇਸ ਕਰਕੇ, ਕਿਉਂਕਿ ਮੈਂ ਇਸ ਚੋਣ ਪ੍ਰਕਿਰਿਆ 'ਚ ਰਿਹਾ, ਮੈਨੂੰ ਮੋਗੇ ਬਾਰੇ ਵੀ ਪਤਾ ਹੈ।
ਠੀਕ ਹੈ।
ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਜਾਣਕਾਰੀ ਦੇਣਾ ਚਾਹੁੰਦਾ ਕਿ 1980 'ਚ ਵੀ ਇਹੀ ਕੰਮ ਹੋਇਆ ਸੀ।
ਹੂੰ ਹੂੰ ਠੀਕ ਹੈ।
ਮੋਗੇ।
ਕਿਵੇਂ?
ਮੋਗੇ ਐ ਹੋਇਆ ਸੀ, ਇਲੈਕਸ਼ਨ ਲੜਿਆ ਗਿਆ ਸਾਥੀ ਰੂਪ ਲਾਲ ਵਰਸਸ ਨਛੱਤਰ ਸਿੰਘ।
ਅੱਛਾ ਜੀ।
ਸਾਥੀ ਰੂਪ ਲਾਲ ਵਰਸਸ ਸਰਦਾਰ ਨਛੱਤਰ ਸਿੰਘ ਇਲੈਕਸ਼ਨ ਹੋਇਆ। 80 ਦੀ ਵਿਧਾਨ ਸਭਾ ਹੋਈ।
ਅੱਛਾ ਜੀ।
ਲੇਕਿਨ ਉਸ ਵੇਲੇ ਦੇ ਰਿਟਰਨਿੰਗ ਅਫਸਰ ਨੇ ਜਿੱਦਨ ਵੋਟਾਂ ਜਿੱਦਨ ਸਿੰਬਲ ਦੇਣ ਦਾ ਲਾਸਟ ਆਰਡਰ ਹੁੰਦਾ ਹੈ, ਉਹ ਸਰਦਾਰ ਜਗਮੋਹਨ ਸਿੰਘ ਨੂੰ ਦੇ ਦਿੱਤਾ ਸੀ।
ਅੱਛਾ, ਸਿੰਬਲ ਜਾਣੀ ਕਿਸੇ ਹੋਰ ਨੂੰ ਦੇਤਾ ਪਾਰਟੀ ਦਾ?
ਪਹਿਲਾਂ ਪਾਰਟੀ ਦਾ ਸਿੰਬਲ, ਕਿਉਂਕਿ ਸਰਦਾਰ ਦਰਬਾਰਾ ਸਿੰਘ ਜਿਹੜੇ ਫਾਰਮਰ ਚੀਫ ਮਿਨਿਸਟਰ ਰਹੇ ਸੀ, ਉਹ ਕਾਂਗਰਸ ਦੇ ਪ੍ਰੈਜ਼ੀਡੈਂਟ ਸੀ, ਉਹਨਾਂ ਦੇ ਸਾਈਨ ਨਾ ਹੁੰਦਾ ਸੀ, ਆਥੋਰਾਈਜੇਸ਼ਨ ਸੀ, ਤਾਂ ਸਿੰਬਲ ਦੇ ਦਿੱਤਾ ਸਰਦਾਰ ਜਗਮੋਹਨ ਸਿੰਘ। ਉਸ ਵੇਲੇ ਪਾਰਟੀ ਦੇ ਕੈਂਡੀਡੇਟ ਅਨਾਉਂਸ ਹੋ ਗਏ। ਅਗਲੇ ਦਿਨ ਇੱਕ ਰੇਡੀਓ ਵਾਇਰਲੈਸ ਮੈਸੇਜ ਆਇਆ ਕਿ ਜੀ ਇਹ ਸਿੰਬਲ ਜਗਮੋਹਨ ਸਿੰਘ ਕੋਲੋਂ ਖੋਹ ਕੇ ਸਰਦਾਰ ਨਛੱਤਰ ਸਿੰਘ ਨੂੰ ਦੇ ਦਿੱਤਾ।
ਅੱਛਾ ਜੀ।
ਉਹਦੇ ਤੇ ਇੱਕ ਇਲੈਕਸ਼ਨ ਪਟੀਸ਼ਨ ਲੜੀ ਗਈ, ਕਿਉਂਕਿ ਉਸ ਇਲੈਕਸ਼ਨ ਦੇ ਵਿੱਚ ਮੈਂ ਵੀ ਸਾਥੀ ਰੂਪ ਲਾਲ ਜੀ ਦਾ ਇਲੈਕਸ਼ਨ ਏਜੰਟ ਸੀਗਾ। ਉਹ ਹਸਬ ਹਾਈ ਕੋਰਟ 'ਚ ਗਈ, ਉਹ ਰਿਪੋਰਟਡ ਕੇਸ ਹੈ, ਸਾਥੀ ਰੂਪ ਲਾਲ ਵਰਸਸ ਨਛੱਤਰ ਸਿੰਘ।
ਅੱਛਾ, ਜਾਣੀ ਕਿ ਇਹ ਬੜਾ ਪੁਰਾਣਾ ਇਤਿਹਾਸ ਹੈ ਇਸ ਚੀਜ਼ ਦਾ।
ਇਹ ਪੁਰਾਣਾ ਇਤਿਹਾਸ ਹੈ।
ਕਿ ਉਹ ਵੋਟ ਚੋਰੀ ਦਾ ਮੁੱਦਾ ਨਹੀਂ ਸੀਗਾ।
ਉਹ ਉਸ ਵੇਲੇ
ਜਾਣੀ ਦੀ ਕਹਿਣ ਤੋਂ ਭਾਵੇਂ ਇੱਕ ਡੈਮੋਕ੍ਰੇਸੀ ਨੂੰ ਸੰਨ੍ਹ ਲਾਉਣ ਦੀ ਕੋਸ਼ਿਸ਼ ਸੀਗੀ ਉਹ, ਜਾਣੀ ਦੀ ਉਹ ਹੌਲੀ ਹੌਲੀ ਵੱਧਦਾ ਵੱਧਦਾ ਅੱਜ ਵੋਟ ਚੋਰੀ ਤੱਕ ਪਹੁੰਚ ਗਿਆ।
ਉਹ ਛੋਟਾ ਛੋਟੇ ਲੈਵਲ ਤੇ ਹੁੰਦਾ ਰਿਹਾ। ਇੱਕ ਦੂਸਰੀ ਇਲੈਕਸ਼ਨ ਪਟੀਸ਼ਨ ਮੋਗੇ 'ਚ ਹੋਈ। ਉਹ ਇਲੈਕਸ਼ਨ ਪਟੀਸ਼ਨ ਹੋਈ ਸਾਥੀ ਵਿਜੇ ਕੁਮਾਰ ਵਰਸਸ ਜਥੇਦਾਰ ਤੋਤਾ ਸਿੰਘ।
2002 ਚ?
2002 ਵਿੱਚ। ਉਹ ਵੀ ਰਿਪੋਰਟਡ ਕੇਸ ਹੈ।
ਅੱਛਾ, ਉਹਦੇ ਚ ਕੀ ਹੋਇਆ ਸੀ?
ਉਹਦੇ 'ਚ ਵੋਟਾਂ ਬਣੀਆਂ ਸੀ ਇੱਕ ਇੱਕ ਘਰ 'ਚ।
ਜਾਲੀ?
ਹਾਂਜੀ ਹਾਂਜੀ।
ਜਾਲੀ ਵੋਟਾਂ ਬਣੀਆਂ।
ਵੋਟਾਂ ਬਣੀਆਂ ਸੀ, ਵਿਜੇ ਕੁਮਾਰ ਸਾਥੀ ਉਹਦੇ 'ਚ ਗਿਆ, ਉਹ ਵੀ ਰਿਪੋਰਟਡ ਕੇਸ ਹੈ।
ਓਕੇ।
ਠੀਕ ਹੈ, ਇਹਦਾ ਮਤਲਬ ਇਤਿਹਾਸ ਤਾਂ ਕਾਫੀ ਪੁਰਾਣਾ ਹੈ।
ਪੁਰਾਣਾ ਹੈ।
ਇਹ ਹੌਲੀ ਹੌਲੀ ਜਾਣੀ ਜਿਵੇਂ 1980 ਦੇ ਵਿੱਚ ਸਿੰਬਲ ਚੋਰੀ ਹੋਇਆ, ਹੌਲੀ ਹੌਲੀ ਜਾਣੀ ਦੀ ਫਾਈਲਾਂ ਚੋਰੀ ਹੋਣੀਆਂ ਸ਼ੁਰੂ ਹੋਈਆਂ, ਫਿਰ ਜਿਹੜਾ ਵੋਟਾਂ ਜਾਲੀ ਬਣਨੀਆਂ ਸ਼ੁਰੂ ਹੋਈਆਂ ਤੇ ਅੱਜ ਹਾਲਾਤ ਇੱਥੋਂ ਤੱਕ ਪਹੁੰਚ ਗਏ।
ਮੈਂ ਮੋਗੇ ਬਾਰੇ ਤਾਂ ਹੋਰ ਵੀ ਇੱਕ ਦੱਸ ਦਿੰਦਾ।
ਹੂੰ ਹੂੰ ਹੂੰ।
2013 ਦੀ ਬਾਈ ਇਲੈਕਸ਼ਨ ਹੋਈ।
ਹਾਂਜੀ, ਜੋਗਿੰਦਰਪਾਲ ਜੀ ਦੀ।
ਜੋਗਿੰਦਰਪਾਲ ਜੈਨ ਵਰਸਸ ਸਾਥੀ ਵਿਜੇ ਕੁਮਾਰ। ਲਾਸਟ 2 ਘੰਟੇ ਦੇ ਵਿੱਚ
ਹੂੰ ਹੂੰ ਹੂੰ
ਈਵੀਐਮ ਦੱਬੀਆਂ ਗਈਆਂ।
ਹੂੰ ਹੂੰ ਉਹਦੇ ਤੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਉਸ ਵੇਲੇ।
ਮੈਨੂੰ ਉਸ ਵੇਲੇ ਸਰਕਾਰ ਸੀ।
ਤੇ ਜੋਗਿੰਦਰਪਾਲ ਜੈਨ ਜੀ ਨੇ ਸ਼ਾਇਦ ਕਾਂਗਰਸ ਛੱਡ ਕੇ ਅਕਾਲੀ ਦਲ ਜੁਆਇਨ ਕੀਤਾ ਸੀਗਾ ਤੇ ਉਦੋਂ ਫਿਰ ਬਾਈ ਇਲੈਕਸ਼ਨ ਹੋਈ ਸੀਗੀ ਤੇ ਜੋਗਿੰਦਰਪਾਲ ਜੈਨ ਜੀ ਜਿੱਤ ਗਏ।
ਅਕਾਲੀ ਦਲ। ਉਹਦੇ 'ਚ ਵੀ ਈਵੀਐਮ ਦੱਬੀਆਂ ਗਈਆਂ। ਜਦੋਂ ਇਲੈਕਸ਼ਨ ਦੇ ਰਿਜ਼ਲਟ ਤੋਂ ਬਾਅਦ ਮੈਂ ਇੱਕ ਚਿੱਠੀ ਐਜ਼ ਰਿਟਰਨਿੰਗ ਅਫਸਰ ਲਿਖੀ ਸੀ, ਉਸ ਵੇਲੇ ਮਿਸਟਰ ਥਿੰਦ ਸੀ ਇੱਥੇ ਡਿਪਟੀ ਕਮਿਸ਼ਨਰ, ਕਿ ਜੀ ਸਾਨੂੰ ਆਡਿਟ ਟ੍ਰੇਲ ਦਿੱਤੀ ਜਾਵੇ।
ਹੂੰ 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 ਹੂੰ
ਉਹ ਚਿੱਠੀ ਈਵੀਐਮ ਦੀ, ਕਿਉਂਕਿ ਜੇ ਤਾਂ ਪਾਰਟੀਆਂ ਲੜਾਈ ਲੜਦੀਆਂ, ਇਕੱਲੇ ਬੰਦੇ ਨੂੰ ਲੜਾਈ ਲੜਨੀ ਬੜੀ ਔਖੀ ਸੀ।
EVM ਦੀ। ਹੂੰ ਹੂੰ
ਜਦੋਂ ਤੁਸੀਂ ਇਲੈਕਸ਼ਨ ਪਟੀਸ਼ਨ 'ਚ ਜਾਂਦੇ, 5-5 ਸਾਲ ਲੰਘ ਜਾਂਦੇ ਆ, ਹੋ ਜਾਂਦੇ ਆ। ਹੁਣ ਇਹ ਮੁੱਦਾ ਬਣ ਗਿਆ ਨੈਸ਼ਨਲ।
ਮੈਂ ਨੈਸ਼ਨਲ ਪੱਧਰ ਤੇ ਆ ਕੇ ਗੱਲ ਕਰਨੀ ਚਾਹੂੰਗਾ। ਚਲੋ ਤੁਸੀਂ ਲੋਕਲ ਐਗਜ਼ਾਮਪਲਾਂ ਦਿੱਤੀਆਂ, ਬਹੁਤ ਵਧੀਆ ਗੱਲ ਹੈ।
ਮੈਂ ਤਾਂ ਲੋਕਲ ਐਗਜ਼ਾਮਪਲ ਇਸ ਕਰਕੇ ਦਿੰਦੀ ਹਾਂ ਵੀ ਚੋਰੀ ਹਰ ਜਗ੍ਹਾ ਤੇ ਹੀ ਹੁੰਦੀ ਰਹੀ ਹੈ, ਥੋੜੀ ਥੋੜੀ।
ਅੱਜ ਥੋੜੀ ਥੋੜੀ ਹੁੰਦੀ ਰਹੀ ਹੈ ਤੇ ਅੱਜ ਜਾਣੀ ਦੀ ਇੱਥੋਂ ਤੱਕ ਹਾਲਾਤ
ਲੇਕਿਨ ਇਲੈਕਸ਼ਨ ਨੂੰ ਸੁਧਾਰਨ ਲਈ ਬਿਊਰੋਕਰੇਟਿਕ ਸਿਸਟਮ 'ਚ ਮਿਸਟਰ TN Seshan ਆਏ।
ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ।
ਅਗਰ ਉਦੋਂ ਬਾਅਦ ਜੇ ਕਿਸੇ ਨੇ ਕੰਮ ਕੀਤਾ ਤਾਂ ਅੱਜ ਯਾਦ ਕਰਨਾ ਚਾਹੀਦਾ ADR ਦੇ ਜੋ ਐਸੋਸੀਏਸ਼ਨ ਫਾਰ ਡੈਮੋਕ੍ਰੈਟਿਕ ਰਿਫਾਰਮ ਦੇ ਫਾਊਂਡਰ ਜਗਦੀਪ ਚੋਕਰ ਜੀ ਨੂੰ, ਪ੍ਰੋਫੈਸਰ ਜਗਦੀਪ ਚੋਕਰ ਨੂੰ, ਜਿਨ੍ਹਾਂ ਨੇ 25 ਸਾਲ ਇਸ ਹੈਲਦੀ ਸਿਸਟਮ ਨੂੰ, ਇਲੈਕਸ਼ਨ ਸੁਧਾਰਾਂ ਨੂੰ ਲਿਆਉਣ ਲਈ ਬੜੀ ਮੁਸ਼ੱਕਤ।
ਜਗਦੀਪ ਚੋਕਰ ਜੀ, ਉਹਨਾਂ ਦਾ ਨਿਧਨ ਵੀ ਕੁਝ ਦਿਨ ਪਹਿਲਾਂ ਹੀ ਹੋਇਆ।
ਕੁਝ ਦਿਨ ਪਹਿਲਾਂ ਹੀ ਉਹਨਾਂ ਦਾ ਹੋਇਆ ਔਰ ਤੁਸੀਂ ਸਿਵਲ ਸੁਸਾਇਟੀ ਵਾਲਿਆਂ ਨੇ ਕਾਫੀ ਉਹਨਾਂ ਬਾਰੇ ਲਿਖਿਆ।
ਬਿਲਕੁਲ ਬਿਲਕੁਲ, ਮੈਨੂੰ ਯਾਦ ਹੈ ਕਿ ਵੀ ਉਹਨਾਂ ਦੇ
ਔਰ ਉਹਨਾਂ ਨੇ ਰਿਫਾਰਮ ਜਿਹੜੇ ਕੀਤੇ ਹੈ, ਆ ਜਿਹੜਾ ਕ੍ਰਿਮੀਨਲ ਰਿਕਾਰਡ ਵਾਲਾ ਮਾਮਲਾ, ਅਕਾਊਂਟਸ ਰੱਖਣੇ, ਸਾਰੇ ਰੱਖਣੇ, ਉਹਨਾਂ ਦੀ ਦੇਣ ਹੈ।
ਅੱਛਾ ਜੀ।
ਫਿਰ ਇਲੈਕਟੋਰਲ ਬੌਂਡ ਵਾਲੀ ਉਹਨਾਂ ਦੀ ਦੇਣ ਹੈ। ਤੀਜਾ SIR ਤੇ ਜਿਹੜਾ ਸਪੈਸ਼ਲ ਇੰਟੈਂਸਿਵ ਰਿਪੋਰਟ ਬਿਹਾਰ ਵਾਲੀ ਤੇ ਵੀ ਉਹਨਾਂ ਦੀ ਪਟੀਸ਼ਨ ਹੈ।
ਅੱਛਾ ਜੀ।
ਉਹ ਚਲੇ ਗਏ, ਲੇਕਿਨ ਹੁਣ ਮਾਮਲਾ ਚੱਲ ਪਿਆ ਇਹ। ਚੱਲ ਪਿਆ ਮਾਮਲਾ।
ਮਾਮਲਾ ਤਾਂ ਚੱਲ ਪਿਆ ਜੀ, ਇਹਦਾ ਭਵਿੱਖ ਕੀ ਹੋਊਗਾ? ਮੈਂ ਇਹ ਤੁਹਾਡੇ ਤੋਂ ਸਮਝਣਾ
ਇਹਦਾ ਭਵਿੱਖ ਇਹ ਹੈ ਕਿ ਇਸ ਵੇਲੇ ਯੂਥ ਨੂੰ ਨਿਕਲਣਾ ਚਾਹੀਦਾ ਹੈ। ਤੁਸੀਂ ਦੇਖੋ ਨਾ, ਕਰਨਾਟਕਾ ਦੇ ਵਿੱਚ ਕੀ ਹੁੰਦਾ ਹੈ, ਉੱਥੋਂ ਗਵਰਨਮੈਂਟ ਅਗਰ BR Patil ਉੱਥੇ ਬਣ ਗਏ, ਗਵਰਨਮੈਂਟ ਬਦਲ ਗਈ, CID ਉੱਥੋਂ ਦੀ ਨੇ 18 ਵਾਰੀ ਚਿੱਠੀ ਲਿਖੀ ਹੈ ਇਲੈਕਸ਼ਨ ਕਮਿਸ਼ਨ ਨੂੰ ਵੀ ਦੱਸ ਕੀ ਹੋਇਆ ਹੈ ਮਾਮਲਾ।
ਇਹਦੇ ਜੇ ਲੰਬੇ ਬਰੀਫ 'ਚ ਜਾਈਏ ਤਾਂ ਇੰਟਰਵਿਊ ਘੰਟਾ ਨਹੀਂ ਮੁੱਕ ਸਕਦੀ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਤੁਸੀਂ ਇਹਦਾ ਹੱਲ ਕੀ ਸੋਚਦੇ ਹੋ?
ਹੱਲ ਇਹਦਾ ਹੱਲ ਹੁਣ ਇਹੀ ਹੈ ਕੱਲਾ ਯੂਥ ਨੂੰ ਹੀ ਬਾਹਰ ਨਿਕਲਣਾ ਚਾਹੀਦਾ ਹੈ।
ਵੀ ਯੂਥ ਨੂੰ ਹੀ ਬਾਹਰ ਆਉਣਾ। ਪਾਰਟੀ ਪੱਧਰ ਤੋਂ ਉੱਪਰ।
ਪਾਰਟੀ ਪੱਧਰ ਤੋਂ ਉੱਪਰ ਉੱਠ ਕੇ।
ਕਿਉਂਕਿ ਰਾਜਨੀਤਿਕ ਪਾਰਟੀਆਂ ਇਹਦਾ ਹੱਲ ਨਹੀਂ ਲੈ ਕੇ
ਨਹੀਂ ਹੱਲ ਕੱਢ ਸਕਦੀਆਂ। ਆਪਣੇ ਕੋਲੇ ਤਾਜ਼ਾ ਮਿਸਾਲ ਹੈ ਲੰਕਾ ਦੀ, ਆਪਣੇ ਕੋਲ ਤਾਜ਼ਾ ਮਿਸਾਲ ਹੈ ਤਾਜ਼ਾ ਮਿਸਾਲ ਹੈ ਆਪਣੇ ਕੋਲੇ ਬੰਗਲਾਦੇਸ਼ ਦੀ, ਹੁਣ ਬਹੁਤ ਤਾਜ਼ਾ ਮਿਸਾਲ ਹੈ ਆਪਣੇ ਕੋਲ ਨੇਪਾਲ ਦੀ।
ਨੇਪਾਲ ਦੀ,
ਜਿੰਨੀ ਬੇਰੁਜ਼ਗਾਰੀ, ਕਰਪਸ਼ਨ, ਹਰ ਫੀਲਡ ਖਤਮ ਹੋ ਚੁੱਕਾ ਹੈ।
ਬਿਲਕੁਲ ਬਿਲਕੁਲ।
ਔਰ ਉਹਦੇ ਲਈ ਜੇ ਕਹੋ ਕਿ ਵੀ ਬੜੀ ਹਿੰਸਾ ਨਾਲ ਨਹੀਂ ਹੋਣਾ ਇਹ ਕੰਮ, ਹਿੰਸਾ ਨਾਲ ਹੋਣਾ ਹੈ।
ਹਿੰਸਾ ਨਾਲ।
ਗਾਂਧੀਵਾਦੀ ਫਾਰਮੂਲੇ ਨਾਲ ਹੋਣਾ ਹੈ।
ਹਿੰਸਾ ਨਾਲ ਤਾਂ ਦੇਸ਼ ਦਾ ਨੁਕਸਾਨ ਹੀ ਕਰਾਂਗੇ ਆਪਾਂ, ਠੀਕ ਹੈ ਨਾ? ਜਿਸ ਤਰ੍ਹਾਂ ਨੇਪਾਲ ਦੇ ਵਿੱਚ ਆਪਾਂ ਸਾਰਿਆਂ ਨੇ ਦੇਖਿਆ ਕਿ ਉਹਨਾਂ ਨੇ ਆਪਦਾ ਦੇਸ਼ ਹੀ ਤਬਾਹ ਕਰ ਲਿਆ ਇੱਕ ਤਰ੍ਹਾਂ ਦੇ ਨਾਲ।
ਇਹ ਲੋਕਾਂ ਨੂੰ ਨਿਕਲਣਾ ਪੈਣਾ ਸੜਕਾਂ ਤੇ। ਔਰ ਨਿਕਲਣਗੇ ਕੌਣ? ਯੂਥ।
ਉਹ ਵੀ ਖਾਸ ਤੌਰ ਤੇ ਸਟੂਡੈਂਟਸ।
ਉਹ ਸਟੂਡੈਂਟਸ। ਯੂਥ ਜਿਹੜਾ 14, 15, 18 ਸਾਲ ਤੋਂ ਲੈ ਕੇ 28, 32, 34, 35 ਸਾਲ ਦਾ ਯੂਥ ਹੈ। ਜੇ ਕਹੋ ਕਿ ਬੁੱਢੀ ਫੋਰਸ ਲੜਾਈ ਲੜੂਗੀ, ਇਹ ਕਹਿ ਲੈਣਗੇ।
ਨਹੀਂ, ਜੋ ਐਲਓਪੀ ਲੀਡਰ ਨੇ ਇਲਜ਼ਾਮ ਲਾਏ ਆ, ਤੁਸੀਂ ਉਹਨਾਂ ਨਾਲ ਕਿੰਨਾ ਕੁ?
ਮੈਂ ਤਾਂ ਉਹਨਾਂ ਨਾਲ ਸਹਿਮਤ ਹਾਂ।
ਸਹਿਮਤ ਹੋ?
ਇਸ ਕਰਕੇ ਕਿ ਵੀ ਇਹਦੀ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਹੈ। ਇਹ ਤਾਂ ਸਾਫ਼ ਕਲੀਅਰ ਹੋ ਰਿਹਾ ਕਿ ਕੋਈ ਸੌਫਟਵੇਅਰ ਦਾ ਰੌਲਾ ਹੈ, ਟੈਕਨੋਲੋਜੀਕਲ ਫਾਲਟ ਹੈ।
ਆਹ ਇੱਕ ਇੱਕ ਪਰਿਵਾਰ ਦੀਆਂ ਕਿੰਨੀਆਂ ਕਿੰਨੀਆਂ ਵੋਟਾਂ ਬਣ ਰਹੀਆਂ।
ਕਿੰਨੀਆਂ ਕਿੰਨੀਆਂ ਵੋਟਾਂ ਇਹ ਤਾਂ ਹੁਣ ਜਿਹੜਾ ਸੈਕੰਡ ਮਾਮਲਾ ਸੀ, ਇਹ ਤਾਂ ਡਿਲੀਸ਼ਨ ਆਫ ਵੋਟ ਸੀਗੀਆਂ, ਭਾਵੇਂ ਵੋਟਾਂ ਬਣਾਤੀਆਂ। ਹੁਣ ਜੇ ਇਹਨਾਂ ਨੇ FIR ਦਰਜ ਕਰਾ ਵੀ ਦਿੱਤੀ,
FIR ਦਰਜ ਹੋ ਗਈ ਉਹਦੇ 'ਚ।
FIR ਦਰਜ ਹੋਈ, ਫਿਰ FIR ਦਰਜ ਤੇ ਅਗਰ CID report ਮੰਗਦੀ ਹੈ ਆਪਦੇ ਕੁਐਸਚਨ ਐਰਰ, ਤਾਂ ਇਲੈਕਸ਼ਨ ਕਮਿਸ਼ਨ ਨੂੰ ਦੇਣੇ ਚਾਹੀਦੇ ਹੈ। ਅਗਰ ਇਲੈਕਸ਼ਨ ਕਮਿਸ਼ਨ ਨਹੀਂ ਨਾ ਨਿਰਪੱਖ ਹੋਇਆ ਤਾਂ ਅਸੀਂ ਕਿੱਥੇ ਬਚਾਂਗੇ? ਸਾਡਾ ਵਿਧਾਨ ਕਿੱਥੇ?
ਬਿਲਕੁਲ, ਸਭ ਤੋਂ ਵੱਡੀ ਆਸ ਹੀ ਇਲੈਕਸ਼ਨ ਕਮਿਸ਼ਨ ਤੇ ਰਹਿ ਜਾਂਦੀ ਹੈ। ਔਰ ਇਲੈਕਸ਼ਨ ਕਮਿਸ਼ਨ ਤੇ ਪਿਛਲੇ ਸਮਿਆਂ ਦੇ ਵਿੱਚ ਵੀ ਇਹ ਦੋਸ਼ ਲੱਗਦੇ ਆ ਰਹੇ ਆ ਕਿ ਵੀ ਉਹ ਜਿਹੜਾ ਪਾਰਸ਼ੀਅਲ ਹੋ ਕੇ ਚੱਲ ਰਿਹਾ ਹੈ, ਬਾਇਸਡ ਹੈ, ਜਿਹੜਾ ਉਹ ਕਹਿ ਲਓ ਕਿ ਵੀ ਇੰਡੀਪੈਂਡੈਂਟਲੀ ਕੰਮ ਨਹੀਂ ਕਰ ਪਾ ਰਿਹਾ। ਤੇ ਫਿਰ ਲੋਕਤੰਤਰ ਦਾ ਕੀ ਭਵਿੱਖ ਹੋਊਗਾ ਜੀ, ਜੇ ਇਸੇ ਤਰ੍ਹਾਂ ਚੱਲਦਾ? ਮੰਨ ਲਓ ਯੂਥ ਨਹੀਂ ਬਾਹਰ ਨਿਕਲਦਾ?
ਨਹੀਂ ਨਿਕਲਦਾ ਤਾਂ ਫਿਰ ਉਹ ਦੇਖੋ, ਜਿਹੜੀ ਲੋਕਤੰਤਰ ਦਾ ਭਵਿੱਖ ਤਾਂ ਦਿਸੀ ਜਾਂਦਾ ਹੈ।
Political ਪਾਰਟੀਆਂ ਇਹਦੇ ਤੇ ਸਟੈਂਡ ਨਹੀਂ ਲੈਂਦੀਆਂ। ਤਾਂ ਲੋਕਤੰਤਰ ਦਾ ਭਵਿੱਖ ਕੀ?
ਜਿਵੇਂ ਇੰਦਰਾ ਗਾਂਧੀ ਤਾਨਾਸ਼ਾਹ ਸੀ, ਫਿਰ ਹੁਣ ਸੈਕੰਡ ਤਾਨਾਸ਼ਾਹ ਹੈ ਹੀ ਆਪਣੇ 'ਚ।
ਵੀ ਇਸ ਤਰ੍ਹਾਂ ਦੇ ਤਾਨਾਸ਼ਾਹ ਪੈਦਾ ਹੋਣਗੇ ਆਉਣ ਵਾਲੇ ਤੇ ਇਹ ਵੀ ਹੋ ਸਕਦਾ ਕਿ ਇਲੈਕਸ਼ਨ ਪ੍ਰੋਸੈਸ ਹੀ ਖਤਮ ਹੋ ਜਾਵੇ।
ਤਾਨਾਸ਼ਾਹ ਹੀ ਪੈਦਾ ਹੋਣਗੇ। ਇਹ ਖਤਮ ਹੋ ਵੀ ਸਕਦਾ ਔਰ ਇਲੈਕਸ਼ਨ ਆਪਣੀ ਮਰਜ਼ੀ ਨਾਲ ਲੁੱਟ ਖਸੁੱਟ ਹੋ ਜਾਇਆ ਕਰੋ।
ਤੇ ਫਿਰ ਇੱਥੇ ਤਾਂ ਸਭ ਤੋਂ ਵੱਡੀ ਗੱਲ ਫਿਰ ਸੰਵਿਧਾਨ ਬਚਾਉਣ ਦੀ ਆ ਜਾਂਦੀ ਹੈ, ਸੋ ਸਾਹਿਬ।
ਸੰਵਿਧਾਨ ਬਚਾਉਣ ਲਈ ਤਾਂ ਫਿਰ ਇਹ ਅਖੀਰ ਸੜਕ ਤੇ ਹੀ ਲੋਕਾਂ ਨੂੰ ਆਉਣਾ ਪੈਣਾ।
ਸੰਵਿਧਾਨ ਬਚਾਉਣ ਲਈ ਜਾਂ ਆਪਦੇ ਲੋਕਤੰਤਰ ਨੂੰ ਬਚਾਉਣ ਲਈ ਸੜਕ ਤੇ ਆਉਣਾ ਹੀ ਪੈਣਾ ਔਰ ਹਿੰਸਾਤਮਕ ਤਰੀਕੇ ਦੇ ਨਾਲ ਆਉਣਾ ਪੈਣਾ, ਵੀ ਹਿੰਸਾ ਨਹੀਂ ਕਰਨੀ।
ਸ਼ਾਂਤ ਵਾਤਾਵਰਨ ਨਾਲ, ਗਾਂਧੀਵਾਦੀ
ਤਰੀਕੇ ਦੇ ਨਾਲ।
ਸੋ ਸੂਦ ਸਾਹਿਬ ਨੇ ਬੜੇ ਹੀ ਅਹਿਮ ਵਿਸ਼ੇ ਤੇ ਗੱਲਬਾਤ ਕੀਤੀ ਹੈ ਸਾਡੇ ਨਾਲ ਔਰ ਸਮਝਾਇਆ ਸਾਨੂੰ ਕਿ ਵੀ ਇਹ ਕੀ ਮੁੱਦਾ ਹੈ ਔਰ ਇਹਦਾ ਕੀ ਹੱਲ ਹੈ। ਔਰ ਇਹਨਾਂ ਦੇ ਦੱਸਣ ਮੁਤਾਬਕ ਇਹੀ ਹੈ ਕਿ ਇਹਦਾ ਹੱਲ ਸਾਨੂੰ ਕੋਈ ਰਾਜਨੀਤਿਕ ਪਾਰਟੀ ਨਹੀਂ ਦੇ ਸਕਦੀ, ਇਹਦਾ ਹੱਲ ਸਾਨੂੰ ਜਿਹੜਾ ਸਾਡੇ ਦੇਸ਼ ਦਾ ਯੂਥ ਲੈ ਕੇ ਦੇ ਸਕਦਾ ਹੈ। ਯੂਥ ਵੀ ਉਹ ਜਿਹੜਾ 35 ਸਾਲ ਤੋਂ ਥੱਲੇ ਹੋਵੇ ਔਰ ਖਾਸ ਤੌਰ ਤੇ ਜਿਹੜਾ ਸਟੂਡੈਂਟ ਵਰਗ ਹੈ, ਉਹਦਾ ਇਹਦੇ ਵਿੱਚ ਬੜਾ ਵੱਡਾ ਰੋਲ ਹੋਏਗਾ ਜੇਕਰ ਇਸ ਤਰ੍ਹਾਂ ਦਾ ਕੋਈ ਐਜੀਟੇਸ਼ਨ ਹੁੰਦਾ ਹੈ। ਤੇ ਉਸ ਤੋਂ ਵੀ ਵੱਡੀ ਗੱਲ ਜਿਹੜੀ ਸੂਦ ਸਾਹਿਬ ਨੇ ਕਹੀ ਹੈ ਕਿ ਵੀ ਇਹ ਅੰਦੋਲਨ ਹੈ ਜਿਹੜਾ ਉਹ ਬਿਲਕੁਲ ਅਹਿੰਸਾਤਮਕ, ਯਾਨੀ ਕਿ ਉਹਦੇ ਵਿੱਚ ਕੋਈ ਵਾਇਲੈਂਸ ਨਾ ਹੋਵੇ, ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ, ਗਾਂਧੀਵਾਦੀ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਅੰਦੋਲਨ ਨੂੰ ਲੜਿਆ ਜਾਵੇ ਤੇ ਆਪਣੀ ਗੱਲ ਹੈ ਜਿਹੜੀ ਉਹ ਦੇਸ਼ ਦੇ ਵਿੱਚ ਵੀ ਤੇ ਪੂਰੀ ਦੁਨੀਆ ਦੇ ਵਿੱਚ ਵੀ ਪਹੁੰਚਾਈ ਜਾਵੇ, ਕਿਉਂਕਿ ਅੱਜ ਸਾਡੇ ਦੇਸ਼ ਦੇ ਸੰਵਿਧਾਨ ਤੇ ਲੋਕਤੰਤਰ ਨੂੰ ਬਹੁਤ ਵੱਡਾ ਖਤਰਾ ਜਿਹੜਾ ਪੈਦਾ ਹੋ ਚੁੱਕਿਆ।
ਲੂੰਬਾ ਜੀ, ਮੈਂ ਇੱਕ ਛੋਟੀ ਜਿਹੀ ਗੱਲ ਇੱਕ ਹੋਰ ਵਿਚਾਲੇ ਤੁਹਾਡੇ ਕਹਿ ਦਿੰਦਾ ਸਮ ਅਪ ਕਰਨ ਤੋਂ ਪਹਿਲਾਂ। ਅਗਰ ਇਹ ਕਹਿਣ ਇਲੈਕਸ਼ਨ ਦੇ ਵਿੱਚ ਕੋਈ ਆਪੋਜੀਸ਼ਨ ਪਾਰਟੀਆਂ ਜਾਂ ਇਹ ਜਿੱਤ ਜਿਆ ਕਰਨਗੇ, ਇਹ ਨਹੀਂ ਜਿੱਤਿਆ ਜਾਣਾ ਜਦ ਤੱਕ ਫੇਅਰ ਸਿਸਟਮ ਨਹੀਂ ਆਉਂਦਾ।
ਹੂੰ ਹੂੰ ਫੇਅਰ ਸਿਸਟਮ ਤਾਂ ਜ਼ਰੂਰੀ ਹੈ।
ਜ਼ਰੂਰੀ ਹੈ, ਉਦੋਂ ਬਿਨਾਂ ਇਹ ਕੰਮ ਨਹੀਂ ਚੱਲਣਾ। ਜੇ ਅੱਜ ਕਹੋ ਵੀ ਉੱਥੇ ਬਿਹਾਰ 'ਚ ਚੇਂਜ ਆ ਜਾਊਗੀ, ਯੂਪੀ 'ਚ ਚੇਂਜ ਆ
ਚੇਂਜ ਤਾਂ ਇੱਕ ਮਿਰਗ ਤ੍ਰਿਸ਼ਨਾ ਹੈ ਜੀ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਵੀ ਤਾਂ ਆਪਾਂ ਬਦਲਾਅ ਲੈ ਕੇ ਆਂਦਾ ਹੀ ਹੈ, ਉਹ ਇੱਕ ਮਿਰਗ ਤ੍ਰਿਸ਼ਨਾ ਸੀ ਆਮ ਲੋਕਾਂ ਦੀ ਵੀ ਸ਼ਾਇਦ ਬਦਲ ਦੇ ਨਾਲ ਸੂਬੇ ਦਾ ਭਵਿੱਖ ਬਦਲ ਜੂਗਾ, ਪਰ ਲੋਕਾਂ ਦੇ ਨਾਲ ਵਾਰ-ਵਾਰ ਵਾਰ-ਵਾਰ ਧੋਖਾ ਹੁੰਦਾ ਆ ਰਿਹਾ ਹੈ। ਔਰ ਲੋਕ ਹੈ ਜਿਹੜੇ ਇਸ ਵੇਲੇ ਉਹਨਾਂ ਦਾ, ਬਹੁਤੇ ਲੋਕਾਂ ਦਾ ਤਾਂ ਮੈਂ ਕਹੂੰਗਾ ਖਾਸ ਤੌਰ ਤੇ ਜਿਹੜਾ ਵਪਾਰੀ ਵਰਗ ਹੈ ਜਾਂ ਜਿਹੜਾ ਇੰਡਸਟਰੀਅਲਿਸਟ ਨੇ ਜਾਂ ਮੁਲਾਜ਼ਮ ਵਰਗ ਹੈ ਜਾਂ ਜਿਹੜੇ ਜਾਣੀ ਦੀ ਅੱਛੀ ਰੋਟੀ ਖਾਂਦੇ ਆ ਜਿਹੜੇ, ਉਹਨਾਂ ਲੋਕਾਂ ਦਾ ਤਾਂ ਇਸ ਪ੍ਰੋਸੈਸ ਦੇ ਵਿੱਚ ਵਿਸ਼ਵਾਸ ਹੀ ਉੱਠਦਾ ਜਾ ਰਿਹਾ।
ਮੈਂ ਤਾਂ ਹੋਰ ਵੀ ਕਹੂੰਗਾ, ਖਾਸ ਤੌਰ ਤੇ ਕੰਟਰੀ ਦਾ ਚਲੋ ਜੋ ਦੇਸ਼ 'ਚ ਤਾਂ ਜੋ ਹੋ ਰਿਹਾ, ਖਾਸ ਤੌਰ ਤੇ ਸੂਬੇ ਦੇ ਜਿਹੜੇ ਹਾਲਾਤ ਹੁਣ ਬਣੇ ਹੋਏ ਆ, ਜਿਹੜੀ ਇੰਨੀ ਬਾੜ੍ਹ ਆਈ ਹੋਈ ਹੈ, ਜਿਹੜਾ ਇੰਨਾ ਫਲੱਡ ਏਰੀਆ ਬਣਿਆ, ਬਹੁਤ ਬੁਰਾ ਹਾਲ ਹੈ।
ਹੂੰ ਹੂੰ
ਜਿਹੜਾ ਇੰਨਾ ਬੁਰਾ ਹਾਲ ਹੋਇਆ ਹੋਇਆ ਹੈ, ਉਹਦੇ 'ਚ ਕਮ ਸੇ ਕਮ ਜਿਹੜੀ ਸਾਡੇ ਵਰਗੀ ਪੀੜ੍ਹੀ ਹੈ, ਇਹ ਨਿਕਲ ਕੇ ਆਹਵਾਨ ਤਾਂ ਕਰੇ।
ਬਿਲਕੁਲ ਬਿਲਕੁਲ ਬਿਲਕੁਲ
ਇਹ ਲੋਕਾਂ 'ਚ ਆਵੇ ਤਾਂ ਸਹੀ।
ਮੋਟੀਵੇਟ ਤਾਂ ਕਰੇ ਨਾ।
ਮੋਟੀਵੇਟ ਕਰੇ ਕਿ ਵੀ ਇਹ ਤਾਂ ਬਚਣਗੇ।
ਜਿਹੜੇ ਇੰਟੈਲੈਕਚੁਅਲ ਪਰਸਨ ਹੈ, ਬੁੱਧੀਜੀਵੀ ਵਰਗ ਹੈ, ਉਹ ਅਗਵਾਈ ਕਰੇ। ਠੀਕ ਹੈ ਜੀ, ਤੇ ਜਿਹੜਾ ਯੂਥ ਹੈ ਉਹ ਲੜਾਈ ਲੜੇ, ਤਾਂ ਹੀ ਇਸ ਮਸਲੇ ਦਾ ਹੱਲ ਹੈ। ਬਹੁਤ ਬਹੁਤ ਧੰਨਵਾਦ ਜੀ, thank you.
ਬਹੁਤ ਮਿਹਰਬਾਨੀ।